ਕਿੰਨੇ ਥੈਲੇ ਭਰਤੇ ਹੁਣ ਤੱਕ?
ਇਹ ਭਰਤ ਜੀ 6000 ਭਰਦਾ, ਚਾਰ ਹੋਰ ਭਰਨਾ।
10,000 ਥੈਲਾ।
ਹਾਂਜੀ।
ਹਰ ਸਾਲ ਡਰ ਰਹਿੰਦਾ ਇੱਥੇ ਪਾਣੀ ਦਾ?
ਡਰ ਰਹਿੰਦਾ ਜੀ, ਪਹਿਲੇ ਟੁੱਟ ਗਿਆ ਜੀ ਪਾਣੀ।
ਧਾਰੇ ਪਿੰਡ ਵੀ ਆ ਗਿਆ ਸੀ?
ਪਾਣੀ ਆਉਂਦਾ ਜੀ।
ਕਿੰਨਾ ਕਿੰਨਾ?
ਜਿੰਨ ਟੁੱਟ ਜਾਏ, ਜ਼ਿਆਦਾ ਪਾਣੀ ਆਉਂਦਾ, ਫੁੱਲ ਫਸਲਾਂ ਮਰ ਜਾਂਦੀਆਂ ਨੇ।
ਪਰ ਜਿਹੜਾ ਆਪ ਕਮਾ ਕੇ ਖਾਣਾ,
ਆਮ ਕਮਾ ਕੇ ਤਾਂ ਖਾਣ ਜੋਗੀ ਥਾਂ ਹੀ ਨਹੀਂ ਉਰੇ ਕੁਛ, ਪਾਣੀ ਨਾ ਇੱਧਰ ਜਾ ਸਕਦੇ, ਜਿਹੜਾ ਪਿੰਡ ਦੇ ਆਲੇ ਦੁਆਲੇ ਪਾਣੀ ਸੀ, ਪਿੰਡ ਚੋਂ ਬਾਹਰ ਨਿਕਲੇ ਨਹੀਂ ਜਾਂਦੇ ਸੀ ਕਿਤੇ।
ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰੋਂ?
ਘਰ ਦਾ ਨੁਕਸਾਨ ਤਾਂ ਥੋੜ੍ਹਾ ਬਹੁਤ ਦਾਣੇ ਦੂਣੇ ਭਿੱਜ ਗਏ ਸੀ, ਬਾਕੀ ਇੱਕ ਅੱਧਾ ਕਮਰਾ ਕੁਮਰਾ ਜਿਹੜੇ ਥੱਲੇ ਸੀ ਢਹਿ ਗਏ ਉਹ।
ਮਤਲਬ ਹਜੇ ਵੀ ਉਹ ਘਰ ਪੂਰਾ ਨਹੀਂ ਹੋਇਆ।
ਹਜੇ ਪੂਰਾ ਨਹੀਂ ਹੋ ਸਕਦਾ, ਪੂਰਾ ਕਿੱਥੋਂ ਕਰਾਂਗੇ? ਅੱਜ ਜਿਹੜੀ ਦਿਹਾੜੀ ਕਰਨੀ ਉਹ ਟਾਈਮ ਨਾਲ ਖਾ ਜਾਣਾ, ਕੋਈ ਬਿਮਾਰੀ ਤੇ ਕੋਈ ਕਿਸੇ ਤੇ ਲੰਘ ਜਾਣਾ।
ਫਿਰ ਉਹ ਘਰ ਦਾ ਲੈਂਟਰ ਤਾਂ ਉਵੇਂ ਹੀ ਰਿਹਾ ਹੋਣਾ ਹੁਣ ਤੱਕ।
ਘਰ ਦਾ ਲੈਂਟਰ ਕਿੱਥੇ, ਬਾਲੇ ਪੈ ਜਾਣ ਵਧੀਆ।
ਤੇ ਜੇ ਹੁਣ ਆ ਗਿਆ ਪਾਣੀ ਦੁਬਾਰਾ ਤਾਂ ਫਿਰ
ਹੁਣ ਆ ਗਿਆ ਫੇਰ ਕੀ ਕਰਾਂਗੇ? ਬਸ ਫੇਰ ਠੀਕ ਹੈ, ਬੁਰਾ ਹਾਲ ਹੈ, ਫੇਰ ਕੀ ਕਰਾਂਗੇ? ਉਹ ਇੱਟਾਂ ਉੱਟਾਂ ਬਾਲੇ ਐਵੇਂ ਪਏ ਸਭ।
ਚੰਦਰੀ ਗਰੀਬੀ ਹੈ ਜਿਹੜੀ ਹੈ।
ਗਰੀਬ ਵੀ ਫਿਰ ਹੁਣ ਕੀ ਕਰੀਏ ਜੀ, ਰੋਟੀ ਤਾਂ ਕਿਤੇ ਖਾਣੀ ਕਮਾ ਕੇ ਤਾਂ।
ਤਾਂ ਟਾਂਗਰੀ ਨਦੀ ਔਰ ਘੱਗਰ ਨਦੀ ਦੇ ਵਿੱਚ ਕੋਈ ਪਾੜ ਨਾ ਪੈ ਜੇ, ਉਹਨਾਂ ਨੂੰ ਲੈ ਕੇ ਇਹ ਦੇਖੋ ਜਿਹੜੇ ਬੋਰੀਆਂ ਲਗਾਤਾਰ ਭਰੀਆਂ ਜਾ ਰਹੀਆਂ ਨੇ। ਇੱਥੇ ਜਿਹੜਾ ਬੰਨ ਕਹਿ ਲਈਏ ਵੀ ਲਗਾਉਣ ਦੀ ਤਰਤੀਬ ਹੈ ਜਿਹੜੀ ਇਹਨਾਂ ਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ ਵੀ ਤਾਂ ਜੋ ਕੋਈ ਵੱਡਾ ਨੁਕਸਾਨ ਜਾਂ ਕਿਧਰੇ ਕੋਈ ਬੰਬ ਜਿਹੜਾ ਬੰਨ ਨਾ ਟੁੱਟ ਜਾਵੇ ਕਿ ਕਿਸੇ ਤਰ੍ਹਾਂ ਦਾ ਨੁਕਸਾਨ ਹੋ ਸਕੇ। ਤਾਂ ਟਾਂਗਰੀ ਨਦੀ ਦੇ ਕੰਢੇ ਤੇ ਖੜੇ ਆ। ਪਹਿਲਾਂ ਤਾਂ ਬਾਬਾ ਜੀ ਨਾਲ ਗੱਲ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹਨੂੰ ਹੈ ਜੀ?
ਮੁਖਤਿਆਰਾ ਜੀ।
ਕਿੱਥੋਂ?
ਬੁੱਧਮਰ।
ਲੋਕਲ ਹੀ ਹੋ?
ਹਾਂ।
ਕਿਵੇਂ ਵੀ ਇਹ ਹੁਣ ਬੰਨ ਲਾ ਰਹੇ ਹੋ, ਕੀ ਕਰ ਰਹੇ ਹੋ?
ਬਸ ਥੈਲੇ ਲਾਵਾਂ, ਜਿਹੜਾ ਨਾਕਾ ਟੁੱਟ ਗਿਆ ਜੀ।
ਹੈਂ?
ਕੜੀ ਟੁੱਟ ਗਿਆ, ਬਾਹਰ ਥੈਲੇ ਲਾਵਾਂਗੇ ਫਿਰ।
ਅੱਛਾ, ਹੁਣ ਥੈਲੇ ਕੀ ਕਰ ਰਹੇ ਹੋ?
ਹਾਂ। ਇਹ ਭਰ ਰਹੇ ਹਾਂ।
ਭਰਨ ਲੱਗ ਰਹੇ?
ਹਾਂ ਹਾਂ।
ਅੱਛਾ, ਕਿੰਨੇ ਥੈਲੇ ਭਰਨੇ ਆ?
400 ਭਰ ਦਿਆ ਮਨੋ।
400?
ਹਾਂ, ਪਰਾਂ ਹੀ ਭਰਦੀ ਹੋ ਭਰਦੀ।
ਅੱਛਾ,
4000 ਭਰਨਾ ਜੀ।
ਚਾਰ।
ਲੱਗਦਾ ਵੀ ਕੋਈ ਪਾਣੀ ਪੂਣੀ ਆ ਰਿਹਾ ਟਾਂਗਰੀ 'ਚ?
ਕਹਾਂ ਜਿਹਨੂੰ ਆ ਰਿਹਾ।
ਹਾਂ, ਤੁਸੀਂ ਕਦੋਂ ਦੇ ਲੱਗੇ ਹੋ?
ਮਨ ਕੇ ਪਤਾ ਵੀ। ਮਨ ਤੋਂ ਕਾਸ ਦਿਨ ਹੋ ਲਗੇ ਨੂੰ।
ਅੱਛਾ, ਚਲੋ।
<laughs> ਹਾਂ।
ਤਾਂ ਇੱਧਰ ਸਰਦਾਰ ਜੀ ਉਹਨਾਂ ਦਾ। ਸਰਦਾਰ ਜੀ, ਕੀ ਨਾਮ ਹੈ ਜੀ?
ਬਲਜੀਤ ਸਿੰਘ ਜੀ।
ਕਿੱਥੋਂ?
ਰੋਡ ਜਗੀਰ।
ਲੋਕਲ ਹੀ ਹੋ?
ਨੌਕਰੀ।
ਕਿੰਨੇ ਥੈਲੇ ਭਰਤੇ ਹੁਣ ਤੱਕ?
ਇਹ ਭਰਤ ਜੀ 6000 ਭਰਦਾ, ਚਾਰ ਹੋਰ ਭਰਨਾ।
10,000 ਥੈਲਾ।
ਹਾਂਜੀ।
ਇਹ ਸਰਕਾਰ ਵੱਲੋਂ ਭਰਾਇਆ ਜਾ ਰਿਹਾ ਹੈ?
ਇਹ ਸਰਕਾਰ ਵੱਲੋਂ ਜੀ।
ਅੱਛਾ,
ਇਹ ਮਹਿਕਮਾ ਡਰੇਨ ਮਹਿਕਮਾ, ਉਹਦੇ ਵੱਲੋਂ ਭਰ ਰਹੇ ਆ ਜੀ।
ਹਾਂ, ਅੱਛਾ, ਇਹ ਪਹਿਲਾਂ ਵੀ ਭਰਿਆ ਸੀ ਤੁਸੀਂ ਕਦੇ?
ਪਹਿਲਾਂ ਭਰੇ ਹੋਏ ਆ ਜੀ, ਪਹਿਲਾਂ ਵੀ ਹਰ ਸਾਲ ਭਰਦੇ ਆ, ਭਰ ਕੇ ਰੱਖੇ ਹੋਏ ਆ ਜੀ।
ਅੱਛਾ ਅੱਛਾ, ਹਰ ਸਾਲ ਹੀ ਭਰਦੇ ਹੋ।
ਹਰ ਸਾਲ ਡਰ ਰਹਿੰਦਾ ਇੱਥੇ ਪਾਣੀ ਦਾ?
ਡਰ ਰਹਿੰਦਾ ਜੀ, ਪਹਿਲੇ ਟੁੱਟ ਗਿਆ ਜੀ ਪਾਣੀ ਤੇ ਹੁਣ ਸਾਡਾ ਰਹਿੰਦਾ ਉਰੇ।
ਅੱਛਾ।
ਜੀ।
ਧਾਰੇ ਪਿੰਡ ਵੀ ਆ ਗਿਆ ਸੀ?
ਪਾਣੀ ਆਉਂਦਾ ਜੀ।
ਕਿੰਨਾ ਕਿੰਨਾ?
ਜਿੰਨ ਟੁੱਟ ਜਾਏ, ਜ਼ਿਆਦਾ ਪਾਣੀ ਆਉਂਦਾ, ਫੁੱਲ ਫਸਲਾਂ ਮਰ ਜਾਂਦੀਆਂ ਨੇ।
ਅੱਛਾ।
ਜੀ।
ਇਹ ਟਾਂਗਰੀ ਕਿਵੇਂ ਹੈ? ਇਹ ਟਾਂਗਰੀ ਦਾ ਪਾਣੀ ਹੁਣ ਜਿਹੜਾ ਆਸ-ਪਾਸ ਆਇਆ ਹੋਇਆ ਹੈ?
ਇਹ ਟਾਂਗਰੀ ਦਾ ਪਾਣੀ, ਟਾਂਗਰੀ ਉਹ ਪਰਲੀ ਸਾਈਡ ਆ, ਇਹ ਖਦਾਨ ਨੇ।
ਅੱਛਾ।
ਅੱਗੋਂ ਪਾਣੀ ਰੁਕ ਗਿਆ, ਵਾਪਸ ਹੋ ਜਾਂਦਾ ਪਾਣੀ।
ਅੱਛਾ।
ਉੱਪਰੋਂ ਆ ਰਿਹਾ ਖਜ਼ਾਨਾ 'ਚ ਪਾਣੀ।
ਇਹ ਟਾਂਗਰੀ ਦੇ ਹੀ ਹੈ?
ਇਹ ਟਾਂਗਰੀ ਦਾ ਪਾਣੀ ਹੈ।
ਅੱਛਾ, ਜਿਹੜਾ ਆਸ-ਪਾਸ ਖੇਤਾਂ 'ਚ ਵੜ ਗਿਆ ਹੈ।
ਆਸ ਪਾਸ ਖੇਤਾਂ 'ਚ ਵੜ ਗਿਆ।
ਅੱਛਾ, ਤੇ ਹੋਰ ਤਾਂ ਨਹੀਂ ਲੱਗਦਾ ਵੀ ਟਾਂਗਰੀ 'ਚ ਪਾਣੀ ਆਊ?
ਰੌਲਾ ਹੈਗਾ, ਆ ਸਕਦਾ ਹੈ। ਇਹ ਪਾਣੀ ਦਾ ਕੋਈ ਪਤਾ ਨਹੀਂ, ਬਰਸਾਤ ਜ਼ਿਆਦਾ ਹੋ ਗਈ, ਆ ਸਕਦਾ।
ਤੇ ਘੱਗਰ 'ਚ?
ਘੱਗਰ ਪਿੱਛੇ ਆ, ਘੱਗਰ 'ਚ ਹੈਗਾ ਪਾਣੀ ਕਿੰਨਾ।
ਅੱਛਾ, ਉੱਥੇ ਤਾਂ ਨਹੀਂ ਕੋਈ ਬੰਨ ਟੁੱਟਿਆ?
ਅਜੇ ਤਾਂ ਉੱਥੇ ਟੁੱਟਿਆ ਨਹੀਂ ਕੋਈ, ਬਾਕੀ ਪਤਾ ਨਹੀਂ।
ਅੱਛਾ, ਤੇ ਹੁਣ ਕਿੰਨੇ ਕੁ ਥੈਲੇ ਹੋਰ ਭਰਨੇ ਆ?
ਇਹ 10,000 ਥੈਲਾ ਭਰ ਕੇ ਰੱਖਣਾ ਜੀ।
4000 ਹੋਰ ਭਰਨੇ ਆ।
ਹਾਂਜੀ।
ਕਿੰਨੀ ਲੇਬਰ ਲੱਗੀ ਹੈ?
ਲੇਬਰ 30-35 ਬੰਦੇ।
ਅੱਛਾ, ਕਿੰਨੇ ਦਿਨ ਤੋਂ?
ਇਹ ਨਹੀਂ, ਹਫ਼ਤਾ ਹੀ ਹੋ ਗਿਆ ਜਦੋਂ ਬਰਸਾਤ।
ਜਦੋਂ ਤੁਹਾਡੇ ਬੰਨ ਟੁੱਟਿਆ ਸੀ 23 ਚ, ਪਾਣੀ ਤੁਹਾਡੇ ਵੀ ਆਇਆ ਸੀ?
ਹਾਂਜੀ ਹਾਂਜੀ।
ਕਿੰਨਾ ਕਿੰਨਾ ਆ ਗਿਆ ਸੀ?
ਪਾਣੀ ਆ ਬੰਨੇ ਬਰਾਬਰ ਹੀ ਸੀ, ਟੁੱਟ ਗਿਆ ਜੀ ਪਾਣੀ।
ਡਰ ਤਾਂ ਨਹੀਂ ਲੱਗਦਾ ਵੀ ਜੇ ਦੁਬਾਰਾ ਉਵੇਂ ਦਾ ਪਾਣੀ ਆ ਗਿਆ ਤਾਂ ਕੀ ਬਣੂ?
ਡਰ ਤਾਂ ਲੱਗਦਾ ਜੀ, ਫਸਲਾਂ ਉੱਜੜ ਜਾਣਗੇ, ਫਿਰ ਕੀ ਬਾਕੀ ਪੱਲੇ ਰਹੂਗਾ।
ਉਸ ਤਾਂ ਉਹ ਬੰਦੇ ਹੋ ਜਿਨ੍ਹਾਂ ਨੇ ਸਵੇਰੇ ਕਮਾਉਣਾ, ਰਾਤੀ ਖਾਣਾ।
ਬਸ ਜੀ ਬਸ, ਇਹੀ ਹੋ ਸਕਦਾ।
ਫਿਰ ਉਸ ਚੀਜ਼ ਦਾ ਡਰ ਤਾਂ ਨਹੀਂ ਦਿਲ ਦੇ ਵਿੱਚ ਵੀ ਜੇ ਕਦੇ ਕਿਧਰੇ ਪਾਣੀ ਆ ਗਿਆ ਤੇ ਕੀ ਬਣੂ?
ਡਰ ਨਹੀਂ, ਡਰ ਤਾਂ ਰਹਿੰਦਾ, ਫਿਰ ਖਾਵਾਂਗੇ ਕੀ? ਅਜੇ ਤਾਂ ਕੋਈ ਮਜ਼ਦੂਰੀ ਹੋਰ ਹੈ ਨਹੀਂ ਉਰੇ। ਆਹ ਫਸਲਾਂ ਦੇ ਸਿਰ 'ਤੇ ਆ, ਜ਼ਿਮੀਂਦਾਰ ਦੀ ਫਸਲ ਹੋ ਗਈ, ਸਾਨੂੰ ਮਿਲੂਗੀ, ਅਸੀਂ ਖਾਵਾਂਗੇ। ਉਰੇ ਕੰਮ ਨਹੀਂ ਕਰਾਂਗੇ ਤਾਂ ਫਿਰ ਜਾਵਾਂਗੇ ਕਿੱਥੇ? ਇਹ ਹੁੰਦਾ ਨਾ।
ਕਿੰਨੇ ਬੱਚੇ ਹੈ?
ਬੱਚੇ ਚਾਰ ਹੈ ਜੀ।
ਚਾਰੋਂ ਕਮਾਉਂਦੇ ਆ ਫਿਰ?
ਬੱਚੇ ਗੁੜੀਆਂ ਵਿਆਹੀਆਂ ਹੋਈਆਂ ਤਾਂ ਦਿਹਾੜੀ ਮਿਹਨਤ ਕਰਦੇ ਨੇ, ਚਾਰ ਦੋ ਮੁੰਡੇ ਨੇ।
ਅੱਛਾ, ਬਸ ਦਿਹਾੜੀ ਮਿਹਨਤ ਨਾਲ ਹੀ ਘਰ ਚੱਲਦਾ।
ਦਿਹਾੜੀ ਮਿਹਨਤ ਨਾਲ ਹੀ ਖਰਚਾ ਚੱਲਦਾ ਉਰੇ।
2023 ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਚੁੱਲ੍ਹੇ ਦਾ ਜਿਹੜਾ ਖਤਰਾ ਹੋਇਆ ਹੋਣਾ?
ਚੁੱਲ੍ਹੇ ਦਾ ਖਰਚਾ ਕੋਈ ਨਹੀਂ, ਪਿੰਡਾਂ ਦੇ ਲੋਕ ਆਉਂਦੇ ਸੀ, ਬੜੇ ਦਾਣਾ ਪਾਣੀ ਦੇ ਕੇ ਜਾਂਦੇ ਰਹੇ ਆ। ਸਾਡਾ ਭਿੱਜ ਭੁੱਜ ਗਿਆ ਸੀ ਵਿੱਚ ਹੀ। ਉਹ ਆਉਂਦੇ, ਬੜੀ ਸੇਵਾ ਲੋਕਾਂ ਨੇ ਕੀਤੀ ਹੈ, ਬਹੁਤ ਵਧੀਆ।
ਲੋਕਾਂ ਦੀ ਸੇਵਾ ਤਾਂ ਠੀਕ ਹੈ, ਪਰ ਜਿਹੜਾ ਆਪ ਕਮਾ ਕੇ ਖਾਣਾ।
ਆਪ ਕਮਾ ਕੇ ਤਾਂ ਖਾਣ ਜੋਗੀ ਸਾਈ ਨਹੀਂ ਉਰੇ ਕੁਛ, ਪਾਣੀ ਨਾ ਇੱਧਰ ਜਾ ਸਕਦੇ, ਜਿਹੜਾ ਪਿੰਡ ਦੇ ਆਲੇ ਦੁਆਲੇ ਪਾਣੀ ਸੀ, ਪਿੰਡ ਚੋਂ ਬਾਹਰ ਨਿਕਲੇ ਨਹੀਂ ਜਾਂਦਾ ਸੀ ਕਿਤੇ।
ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰੋਂ?
ਘਰ ਦਾ ਨੁਕਸਾਨ ਤਾਂ ਥੋੜ੍ਹਾ ਬਹੁਤ ਦਾਣੇ ਦੂਣੇ ਭਿੱਜ ਗਏ ਸੀ, ਬਾਕੀ ਇੱਕ ਅੱਧਾ ਕਮਰਾ ਕੁਮਰਾ ਜਿਹੜੇ ਥੱਲੇ ਸੀ ਢਹਿ ਗਏ ਉਹ।
ਅੱਛਾ, ਕਮਰੇ ਕਿਵੇਂ ਪਾਏ?
ਕਮਰੇ ਕਿਵੇਂ ਪਾਉਣੇ ਆ, ਕੁਛ ਪਾਏ ਗਏ, ਕੁਛ ਪਏ ਆ।
ਹਜੇ ਵੀ?
ਅਜੇ ਵੀ ਪਏ ਆ।
ਮਤਲਬ ਹਜੇ ਵੀ ਉਹ ਘਰ ਪੂਰਾ ਨਹੀਂ ਹੋਇਆ।
ਅਜੇ ਪੂਰਾ ਨਹੀਂ ਹੋ ਸਕਦਾ, ਪੂਰਾ ਕਿੱਥੋਂ ਕਰਾਂਗੇ? ਅੱਜ ਜਿਹੜੀ ਦਿਹਾੜੀ ਕਰਨੀ ਉਹ ਟਾਈਮ ਨਾਲ ਖਾ ਜਾਣਾ, ਕੋਈ ਬਿਮਾਰੀ 'ਤੇ ਕੋਈ ਕਿਸੇ 'ਤੇ ਲੰਘ ਜਾਣਾ।
600-700 ਰੁਪਇਆ ਦਿਹਾੜੀ ਹੋਣੀ ਆ।
ਇਹ ਕਿੱਥੇ 600-700 ਕਿੱਥੇ ਮਿਲਦੀ ਆ? 300 ਰੁਪਏ ਦਿਹਾੜੀ ਔਰ 340 ਰੁਪਏ।
300?
40 ਕੁ ਰੁਪਏ ਆ ਕੁਛ, 340 45 ਰੁਪਏ ਮਿਲਦੇ ਉਰੇ।
ਅੱਛਾ।
ਜੀ।
340 ਚੋਂ ਘਰ ਵੀ ਚਲਾਉਣਾ ਹੈ, ਖਾਣਾ ਪੀਣਾ ਸਾਰਾ ਕੁਝ ਹੈ।
ਘਰ ਵੀ ਚਲਾਉਣਾ ਹੈ ਤੇ ਖਾਣਾ ਪੀਣਾ, ਤੇ ਫਿਰ ਕਮਰੇ ਕਿੱਥੋਂ ਪਾਵਾਂਗੇ?
ਇਹ ਵੀ 3-4 ਮਹੀਨੇ ਹੋ ਗਏ, ਮਿਲੀ ਨਹੀਂ ਹੈਗੀ ਅਜੇ।
ਹੂੰ।
3-4 ਮਹੀਨੇ ਦੀ ਇਹ ਵੀ ਨਹੀਂ ਮਿਲੀ ਅਜੇ।
ਇਹ ਪੈਸੇ ਨਹੀਂ ਮਿਲੇ?
ਅਜੇ ਮਿਲੇ ਨਹੀਂ ਕੁਛ, ਵੀ ਥੋੜ੍ਹੇ ਥੋੜ੍ਹੇ ਆਏ ਆ ਅਜੇ, ਇਹ ਵੀ ਨਹੀਂ ਅਜੇ ਆਏ ਹੈਗੇ।
ਅੱਛਾ, ਫਿਰ ਉਹ ਘਰ ਦਾ ਲੈਂਟਰ ਤਾਂ ਉਵੇਂ ਹੀ ਰਿਹਾ ਹੋਣਾ ਹੁਣ ਤੱਕ?
ਘਰ ਦਾ ਲੈਂਟਰ ਕਿੱਥੇ, ਬਾਲੇ ਪੈ ਜਾਣ ਵਧੀਆ।
ਅੱਛਾ।
ਉਹਦੇ ਨਹੀਂ ਕੋਈ ਉਹ ਨਹੀਂ ਹੈਗਾ ਜੀ।
ਕੀ ਇਹ ਪਾਣੀ ਆਉਣ ਦੇ ਨਾਲ ਹੀ ਢਹਿਆ ਸੀਗਾ ਉਦੋਂ ਘਰ?
ਪਾਣੀ ਆਉਣ ਦੇ ਨਾਲ ਹੀ ਢਾਏ ਆ।
ਕਿੰਨੇ ਕਮਰੇ?
ਇੱਕੋ ਇੱਕ ਢਾਇਆ, ਕਿਸੇ ਦੇ ਦੋ ਢਹਿ ਗਏ, ਜਿਵੇਂ ਆ ਜਿਵੇਂ ਆ।
ਤੁਹਾਡਾ ਕਿੰਨਾ? ਇੱਕ ਕਮਰਾ ਸੀ?
ਮੇਰੇ ਇੱਕ ਕਮਰਾ ਢਹਿ ਗਿਆ ਜੀ। ਉਹ 'ਚ ਨਹੀਂ ਪਾਏ ਜੀ।
ਹਜੇ ਤੱਕ ਨਹੀਂ ਪਾ ਹੋਇਆ? ਤੇ ਜੇ ਹੁਣ ਆ ਗਿਆ ਪਾਣੀ ਦੁਬਾਰਾ ਤਾਂ ਫਿਰ?
ਹੁਣ ਆ ਗਿਆ ਫੇਰ ਕੀ ਕਰਾਂਗੇ? ਬਸ ਫੇਰ ਠੀਕ ਹੈ, ਬੁਰਾ ਹਾਲ ਹੈ, ਫੇਰ ਕੀ ਕਰਾਂਗੇ? ਉਹ ਇੱਟਾਂ ਉੱਟਾਂ ਬਾਲੇ ਐਵੇਂ ਪਏ ਸਭ।
ਚੰਦਰੀ ਗਰੀਬੀ ਹੈ ਜਿਹੜੀ ਹੈ।
ਗਰੀਬੀ ਫਿਰ ਹੁਣ ਕੀ ਕਰੀਏ ਜੀ, ਰੋਟੀ ਤਾਂ ਕਿਤੇ ਖਾਣੀ ਕਮਾ ਕੇ ਤਾਂ।
ਹੋਰ ਵੀ ਵੀਰੇ ਆਪਣੇ ਨਾਲ ਦੇ ਹੀ ਆ ਸਾਰੇ?
ਇਹ ਤਿੰਨ ਚਾਰ ਪਿੰਡਾਂ ਦੇ ਨੇ ਜੀ।
ਅੱਛਾ।
ਨੇੜੇ ਨੇੜੇ ਨੀਵੇਂ ਜਿਹੇ ਪਿੰਡ ਆ। ਆਹ ਬੁੱਧ ਮਾਰਾ ਵੀਰ।
ਇਹ ਗੱਲ ਕਰਦੇ ਕਰਦੇ ਤੁਹਾਡੀਆਂ ਅੱਖਾਂ ਥੋੜ੍ਹੀਆਂ ਭਰੀਆਂ ਹੋ ਗਈਆਂ, ਕੀ ਹੋ ਗਿਆ? ਕੋਈ ਨੁਕਸਾਨ ਹੋਇਆ ਸੀ ਵੱਡਾ 2023 ਚ ਪਹਿਲਾਂ ਜਦੋਂ ਹੜ੍ਹ ਆਇਆ?
ਨਾ, ਪਹਿਲਾਂ ਹੋਇਆ ਜੀ, ਇਹ ਪਾਣੀ ਆਇਆ ਸੀ।
ਕਿਵੇਂ, ਕੀ ਨੁਕਸਾਨ ਹੋ ਗਿਆ ਸੀ?
ਅੱਖਾਂ ਲਾਲ ਹੋ ਗਈ ਸੀ, ਸੁੱਜ ਗਈ ਸੀ।
ਅੱਛਾ।
ਹਾਂ ਜੀ।
ਪਾਣੀ ਆਉਣ ਨਾਲ ਇਨਫੈਕਸ਼ਨ ਹੋ ਗਈ ਸੀ?
ਪਾਣੀ ਨਾਲ। ਹਾਂ ਹਾਂ।
ਫਿਰ ਕਿੱਥੋਂ ਇਲਾਜ ਕਰਾਇਆ?
ਬੜਾ ਡਾਕਟਰਾਂ ਕੋਲ ਦਵਾਈ ਖਾ ਲਈ ਸੀ ਇਸ ਤਰ੍ਹਾਂ।
ਅੱਛਾ।
ਹਾਂ ਜੀ।
ਹੁਣ ਠੀਕ ਹੋ?
ਇਹ ਤਾਂ ਠੀਕ ਹੈ ਜੀ। ਇਹ ਗੋਡਾਂ ਦੀ ਦਿੱਕਤ ਆ ਰਹੀ ਆ।
ਅੱਛਾ।
ਹਾਂ, ਗੋਡਾਂ 'ਤੇ ਚਲਿਆ ਜਾਂਦਾ ਜ਼ਿਆਦਾ।
ਫਿਰ ਗੋਡਿਆਂ ਦੀ ਦਿੱਕਤ ਵੀ ਆ ਰਹੀ ਹੈ, ਫਿਰ ਵੀ ਦਿਹਾੜੀ ਕਰ ਰਹੇ ਹੋ?
ਉਹ ਕੀ ਕਰਾਂ ਜੀ ਫਿਰ, ਭੁੱਖੇ ਮਰਦੇ ਬੱਚੇ ਅਜੇ ਇੱਕ ਵਿਆਹ ਵਾਲੇ ਪੜੇ ਆ। ਹਾਂ ਜੀ।
ਆ ਪਿੱਛੇ ਵੀ ਬਜ਼ੁਰਗ ਖੜੇ ਨੇ। ਬਜ਼ੁਰਗੋ, ਜਦੋਂ 23 ਝਾੜ ਆਇਆ ਸੀਗਾ 2 ਸਾਲ ਪਹਿਲਾਂ, ਆਪਣਾ ਤਾਂ ਨਾ ਕੋਈ ਨੁਕਸਾਨ ਹੋਇਆ ਸੀ?
ਹਾਂਜੀ ਹਾਂਜੀ, ਹੋਇਆ ਤਾ ਜੀ।
ਕੀ ਜੀ?
ਝੋਨੇ ਮਰ ਗਏ ਸਾਰੇ। ਬਾਕੀ ਡੰਗਰ ਵੀ ਕਈ ਰੁੜ ਗਏ ਤੇ।
ਅੱਛਾ, ਕਿੰਨੇ ਡੰਗਰ ਰੱਖੇ ਪਏ ਆ?
ਡੰਗਰ ਹੈ ਜਦੋਂ ਤਿੰਨ ਤਿੰਨ ਹੈ ਗਾਂ।
ਅੱਛਾ।
ਇੱਕ ਅੱਧੀ ਮੱਝ।
ਕਿੰਨੀਆਂ ਹੋ ਗਈਆਂ ਸੀ ਉਦੋਂ ਖਰਾਬ?
ਪਿੰਡ ਚੋਂ ਰੁੜਕੀ ਗਾ ਮੇਰਾ ਪਿੰਡ ਜੋ ਜਿੱਥੇ ਡਾਂਗਰੀ ਨਿਕਲਦੀ ਆ ਮਾਰਕੰਡਾ।
ਠੀਕ ਹੈ।
ਕੱਲੇ ਕੱਲੇ ਘਰ ਮੈਂ ਲਗਾ ਕਈਆਂ ਕੇ ਹੋ ਗਿਆ ਨੁਕਸਾਨ ਕਾਫੀ।
ਆਪਣੇ?
ਆਪਣੇ ਤਾਂ ਇੱਕ ਗਾਂ ਤੇ ਇੱਕ ਬੱਚਾ ਉੱਪੜ ਗਿਆ ਸੀ, ਡੁੱਬ ਗਏ ਜੀ ਮਾਰਕੰਡਾ।
ਕਿੰਨੇ ਦਾ ਨੁਕਸਾਨ ਹੋ ਗਿਆ ਫਿਰ ਤਾਂ?
ਵੀ ਆਹ ਤਾਂ ਸਾਨੂੰ ਪਤਾ ਨਹੀਂ ਕਿੰਨੇ ਦਾ ਨੁਕਸਾਨ ਆ, ਦੋ ਡੰਗਰ ਡੁੱਬੇ ਸੀ।
ਤੇ ਸਰਕਾਰ ਨੇ ਮੁਆਵਜ਼ਾ ਦਿੱਤਾ ਨਹੀਂ?
ਨਾ, ਕੋਈ ਨਹੀਂ ਦਿਆ, ਮਾਰੀ ਜੀਰੀ ਕਾ ਵੀ ਨਹੀਂ ਦਿਆ ਜਿਹੜੀ ਫਸਲ ਮਰ ਗਈ ਸੀ।
ਅੱਛਾ।
ਆ ਇੱਕ ਜੀ ਮੈਡਮ ਲੱਗੀ।
ਹੂੰ।
ਉਹ ਮੈਡਮ ਨੂੰ ਜਿਸ ਨੂੰ ਤਾਂ ਦੇ ਦਈਏ ਲੱਖ ਰੁਪਈਆ ਤਕੜੇ ਨੂੰ, ਮਾੜੇ ਤੇ ਕਿਹੜੇ ਦਾ ਨੋਟ।
ਹੂੰ। ਹੂੰ।
ਉਸ ਨੂੰ ਤਾਂ ਦਵਾ ਗਈ ਕੜਾਮ ਤੱਕ ਉੱਪਰ। ਜਿਹੜਾ ਸਾਡਾ ਡਾਂਗਰੀ ਇਲਾਕਾ ਜਾਂਦਾ ਤਾਂ ਉਹਨੂੰ ਦੇਖ ਰਿਹਾ ਮੌਕੇ ਖੜਿਆ।
ਹੂੰ। ਹੂੰ। ਹੂੰ।
ਆਪਾਂ ਨੂੰ ਨੁਕਸਾਨ ਕਰਿਆ, ਮਨ ਨਹੀਂ ਦੀ ਕਿਸੇ ਨੂੰ।
ਅੱਛਾ।
ਹਾਂ, ਮਨ ਤਾਂ ਇਤਨੀ ਛੱਡ ਕੇ ਗਰੀਬਾਂ ਨੂੰ ਤਗੜੇ ਤਗੜੇ ਲੱਗਦੇ ਜਿਹੜੇ ਇੱਧਰ ਨੁਕਸਾਨ ਨਹੀਂ ਹੋਇਆ ਕਿਸੇ ਦਾ, ਕੜਾਮ ਵਾਲਾ ਪੈਣੀ ਨਾ।
ਹੂੰ। MLA ਨੂੰ ਨਹੀਂ ਮਿਲੇ ਤੁਸੀਂ? ਉਹਨਾਂ ਨੂੰ ਕਿਹਾ ਵੀ ਆਹ ਨੁਕਸਾਨ ਹੋ ਗਿਆ ਜੀ ਸਾਡਾ?
ਆਪ ਕੁਛ ਗਿਆ ਜੀ, ਉਹ ਕਹਿੰਦਾ ਮੈਂ ਕਿਹੜਾ ਸਰ ਚੱਕਿਆ ਕੁਛ ਕਹਿੰਦਾ।
ਹੂੰ।
ਸਾਡੇ ਨਾਲ ਤੂੰ ਵੀ ਲੱਗਦਾ ਸੀ, ਅਸੀਂ ਵੋਟਾਂ ਜਦ ਤੇ ਜੰਮੇ ਸੀ, ਮਤਲਬ ਨਾ ਅਸੀਂ ਅਕਾਲੀ ਪਾਰਟੀ ਨੂੰ ਪਾਉਂਦੇ ਰਹੇ ਕਈ ਕਰ ਅਸੀਂ।
ਫਿਰ ਯਾਦ ਆਉਂਦੀ ਹੈ ਹੁਣ ਸੁਖਬੀਰ ਬਾਦਲ ਦੀ ਉਦੋਂ ਫਿਰ, ਜਦੋਂ ਤੁਹਾਨੂੰ ਪਤਾ ਵੀ ਤੁਹਾਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਆ ਸਾਰਾ ਕੁਝ ਹੋਇਆ, ਜੇ ਸੁਖਬੀਰ ਬਾਦਲ ਹੁੰਦੇ ਤੇ ਅੱਜ ਉਹ ਦਿਨ ਦਵਾਉਂਦੇ ਫਿਰ?
ਨਹੀਂ ਗਏ ਤੇ ਉਹਨਾਂ ਕੋਲ ਫਿਰ ਨਹੀਂ, ਫਿਰ ਵੀ ਗਏ ਤੇ ਅਸੀਂ ਉੱਥੇ ਨੌੜੇ ਦੇ ਉੱਪਰ, ਪਰ ਸਰਕਾਰ ਇਹਨਾਂ ਕੀ ਇਹਨੂੰ ਦੇ ਨਹੀਂ।
ਨਹੀਂ, ਫਿਰ ਸੁਖਬੀਰ ਬਾਦਲ ਉਹਨਾਂ ਦੀ ਯਾਦ ਆਈ ਫਿਰ ਤੁਹਾਨੂੰ ਵੀ ਯਾਰ ਜੇ ਅੱਜ ਉਹ ਹੁੰਦੇ ਤਾਂ ਜ਼ਰੂਰ ਸਾਨੂੰ ਮਿਲ ਜਾਂਦਾ ਮੁਆਵਜ਼ਾ?
ਹਾਂ ਨਾ ਜੀ, ਪੱਕਾ ਜੀ, ਪੱਕਾ।
ਹੈ ਮਿਲ ਜਾਂਦਾ
ਹਾਂ, ਡੰਗਰਾਂ ਦਾ ਵੀ, ਬੰਦਿਆਂ ਦਾ ਵੀ, ਸਭ ਕੁਛ ਮਿਲਦਾ, ਇਨਕਾ ਖੇਤੀ ਦਾ ਸਾਰੇ ਦਾ ਸਾਰਾ ਮਾਮਲਾ।
ਸਾਰਾ? ਅੱਛਾ, ਤੁਹਾਨੂੰ ਪੱਕਾ ਸੀ ਵੀ ਜੇ ਬਾਦਲ ਸਾਹਿਬ ਹੁੰਦੇ, ਭਾਵੇਂ ਵੱਡਾ ਭਾਵੇਂ ਛੋਟਾ।
ਹਾਂ ਜੀ, ਹਾਂ ਬਾਦਲ ਸਾਹਿਬ, ਹਾਂ ਹਾਂ ਜੀ, ਕੋਈ ਸਾ ਹੁੰਦਾ ਜੀ ਉਹਨਾਂ 'ਚ ਪਾਰਟੀ ਉਹ ਜਿੱਤੀ ਹੁੰਦੀ ਨਾ ਅਕਾਲੀ ਪਾਰਟੀ, ਮਨ ਹਰ ਇੱਕ ਤਰ੍ਹਾਂ ਮਿਲਦਾ।
ਹੂੰ ਹੂੰ ਮੁਆਵਜ਼ਾ।
ਹਾਂ ਜੀ,
ਤਾਂ ਇਹ ਉਹ ਲੋਕ ਨੇ ਜਿਨ੍ਹਾਂ ਨੂੰ
ਇਹ ਬੰਨ ਵੀ ਸਾਡੇ ਸਰਦਾਰ ਜੀ ਉਹਨੇ ਅਕਾਲੀ ਪਾਰਟੀ ਨੂੰ ਬੰਨੇ ਆ, ਚਾ ਕੇ ਦੇਖੀ ਐਡੇ ਐਡੇ ਬੰਨ ਆ ਮਾਰੇ ਪਿੰਡਾਂ ਦੇ ਆਲੇ।
ਅੱਛਾ।
ਇਹਨਾਂ ਦਾ ਕੱਖ ਨਹੀਂ, ਜਿਹੜੇ ਬਾਕੀਆਂ ਤੋਂ 30 ਸਾਲ ਇੰਦਰਾ ਲੈ ਗਈ ਵੋਟਾਂ ਲੋਕਾਂ ਗਰੀਬਾਂ ਦੀ, ਬਾਕੀ ਇਹਨੂੰ ਬਣਾਇਆ ਅਕਾਲੀਆਂ ਜੇ ਬਣਾਇਆ।
ਹੂੰ ਅੱਛਾ, ਬੰਨ ਜਿਹੜਾ ਬਣਾਇਆ।
ਹਾਂ, ਜਿਹੜੇ ਬੰਨ ਬਣਾਏ ਨਾ ਪਿੰਡਾਂ ਦੇ ਆਲਾ ਦੁਆਲਾ, ਪੱਕੀਆਂ ਫਿਰਨੀਆਂ ਬਣਾਈ, ਮਤਲਬ ਬੁਰਾ ਹਾਲ ਦਾ ਵੀ ਜਾ ਕੇ ਦੇਖਣਾ ਪਿੰਡਾਂ 'ਚ ਵੜ ਕੇ।
ਹੂੰ ਹੂੰ
ਹਾਂਜੀ।
ਤਾਂ ਇਹ ਉਹ ਲੋਕ ਨੇ ਗਰੀਬ ਜਿਨ੍ਹਾਂ ਨੂੰ ਮੁਆਵਜ਼ੇ ਤੱਕ ਨਹੀਂ ਮਿਲੇ 2023 ਦੇ ਵਿੱਚ, ਤੇ 2025 ਦੇ ਵਿੱਚ ਜੇ ਹੜ੍ਹ ਆ ਜਾਂਦਾ ਹੈ ਤਾਂ ਇਹ ਲੋਕਾਂ ਦਾ ਕੀ ਬਣੇਗਾ? ਇਹ ਤਾਂ ਰੱਬ ਆਸਰੇ ਹੈ। ਬਾਕੀ ਜਿਹੜਾ ਹੁਣ ਤੁਸੀਂ ਦੱਸਣਾ ਕਮੈਂਟਸ ਦੇ ਵਿੱਚ ਵੀ ਆਖਰ ਅਜਿਹੇ ਲੋਕਾਂ ਦਾ ਜਦੋਂ ਨੁਕਸਾਨ ਹੁੰਦਾ ਤੇ ਸਰਕਾਰਾਂ ਕਿਉਂ ਨਹੀਂ ਸੁਣਦੀਆਂ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਮੈਂ ਪ੍ਰਵਿੰਦਰ ਸਿੰਘ ਚੱਢਾ, SMTV Punjab.